ਕੈਦੋਂ ਜਦੋਂ ਮਾਰ ਖਾਣ ਉਪਰੰਤ ਡੁੱਲੀ ਚੂਰੀ ਦੇ ਭੋਰਿਆਂ ਨੂੰ ਇਕੱਠੇ ਕਰਕੇ ਉਸਦੇ ਬਾਪ ਚੂਚਕ ਅੱਗੇ ਸਬੂਤ ਦੇ ਤੌਰ ਤੇ ਪੇਸ਼ ਕਰਦਾ ਹੈ ਤੇ ਉਸ ਤੋਂ ਬਾਅਦ ਆਪਣੇ ਫਰਜ਼ ਸਮਝਦਾ ਹੋਇਆ ਉਹਨੂੰ ਕੁਝ ਸੁਝਾਅ ਵੀ ਦਿੰਦਾ ਹੈ। ਖਾਨਦਾਨ ਨੂੰ ਲਾਏਗੀ ਲੀਕ ਕੋਈ, ਮਾਰ ਕੁੱਟ ਕੇ ਕਿਉਂ ਸਮਝਾਉਂਦਾ ਨਹੀਂ? ਕਿਧਰੇ ਲੱਭ ਕੇ ਗੱਭਰੂ ਜੱਟ ਚੰਗਾ, ਕਾਹਨੂੰ ਨਿੱਤ ਦੀ ਅਲਖ ਮੁਕਾਉਂਦਾ ਨਹੀਂ। ਫੇਰੇ ਹਿਣਕਦੀ ਵਾਂਗ ਵਛੇਰਿਆਂ ਦੇ, ਪੈਖੜ ਕੋਈ ਵੀ ਇਸ ਨੂੰ ਪਾਉਂਦਾ ਨਹੀਂ। ਅਸੀਂ ਤੁਸਾਂ ਨੂੰ ਗੱਲ ਦੋ ਟੁੱਕ ਦੱਸੀ, ਮੂੰਹ ਰੱਖਣਾ ਅਸਾਂ ਨੂੰ ਆਉਂਦਾ ਨਹੀਂ। ਤੇਰੇ ਵਾਂਗ ਅਵੇਸਲਾ ਹੋ ਕੋਈ, ਧੀਆਂ ਚਾਕ ਦੇ ਹੱਥ ਫੜਾਉਂਦਾ ਨਹੀਂ। ਚੌਂਕੀਦਾਰ ਉਹ ਹੱਡ ਹਰਾਮ ਸਮਝੋ, ਚੋਰ ਵੇਖ ਕੇ ਪਿੰਡ ਜਗਾਉਂਦਾ ਨਹੀਂ। ਜਿਹੜਾ ਆਦਮੀ ਵਕਤ ਸੰਭਾਲ ਜਾਏ, ਕਦੇ ਬੈਠ ਕੇ ਉਹ ਪਛਤਾਉਂਦਾ ਨਹੀਂ। ਕੋਠੇ ਜਿੱਡੀਆਂ ਛੋਰੀਆਂ ਗੋਰੀਆਂ ਨੂੰ ਪਿਓ ਕੋਈ ਵੀ ਸਿਰ ਚੜਾਉਂਦਾ ਨਹੀਂ। ਖਾਧੀ ਮਾਰ ਨੂੰ ਘੋਟ ਕੇ ਪੀ ਜਾਵਾਂ, ਖੇਹ ਆਪਣੀ ਆਪ ਉਡਾਉਂਦਾ ਨਹੀਂ। ਪੱਗ ਆਪਣੀ ਆਪ ਸੰਭਾਲ ਜੱਟਾ, ਵਕਤ ਗੁਜ਼ਰਿਆਂ ਫੇਰੀਆਂ ਪਾਉਂਦਾ ਨਹੀਂ। ਮੂਰਖ ਚੇਪਦਾ ਸ਼ਰਾ ਮੁਕਾਉਣ ਵੇਲੇ, ਝਗੜਾ ਕਰਦਿਆਂ ਫੇਰ ਸ਼ਰਮਾਉਂਦਾ ਨਹੀਂ। ਸ਼ੋਖ ਸੋਹਣਿਆ ਰੂਪ ਦੇ ਮਾਲਕਾਂ ਨੂੰ, ਬਿਨਾਂ ਕੰਮ ਤੋਂ ਸਾਹਿਬ ਬੁਲਾਉਂਦਾ ਨਹੀਂ, ਬਿਨਾਂ ਕੰਮ ਤੋਂ ਸਾਹਿਬ ਬੁਲਾਉਂਦਾ ਨਹੀਂ।